ਦੀਵਾਲੀ ਰੌਸ਼ਨੀਆਂ ਦਾ ਤਿਉਹਾਰ ਹੈ। 3 ਦਿਨ ਬਾਕੀ ਰਹਿ ਗਏ ਨੇ। ਜ਼ਿਆਦਾਤਰ ਲੋਕ ਖਰੀਦਦਾਰੀ 'ਚ ਜੁਟੇ ਨੇ। ਕੋਈ ਮਿਠਾਈ ਖਰੀਦ ਰਿਹਾ ਹੈ, ਗਿਫਟ ਖਰੀਦ ਰਿਹਾ ਹੈ ਜਾਂ ਘਰ ਦੀ ਸਾਜੋ ਸਜਾਵਟ ਦਾ ਸਮਾਨ। ਪਰ ਇਸ ਵਿਚਕਾਰ ਪੰਜਾਬ ਦਾ ਕਿਸਾਨ ਕੁਝ ਵੱਖਰੇ ਤਰੀਕੇ ਨਾਲ ਦੀਵਾਲੀ ਮਨਾ ਰਿਹਾ ਹੈ ਤੇ ਤਿਆਰੀ ਉਹਨੇ ਵੀ ਸ਼ੁਰੂ ਕਰ ਦਿੱਤੀ ਹੈ।
14 ਨੂੰ ਪੂਰੇ ਪੰਜਾਬ ਦੇ ਪਿੰਡਾਂ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਫੂਕ ਕੇ ਕਾਲੀ ਦੀਵਾਲੀ ਜਿਹੜੀ ਆ ਪੂਰੀ ਜ਼ੋਰ ਨਾਲ ਮਨਾਈ ਜਾਊਗੀ।
ਅਸੀਂ ਦੀਵਾਲੀ ਵਧੀਆ ਮਨਾਵਾਂਗੇ। ਸਾਨੂੰ ਕੀ ਲੋੜ ਹੈ ਕਾਲੀ ਦੀਵਾਲੀ ਮਨਾਉਣ ਦੀ? ਕਾਲੀ ਉਹ ਮਨਾਉਣਗੇ ਜਿਨ੍ਹਾਂ ਨੂੰ ਦੁੱਖ ਹੈਗਾ।
ਅਸੀਂ ਤਾਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਸਾਰਾ ਕੁਝ ਹੈਗਾ।
ਕਾਲੀ ਉਹ ਮਨਾਉਣ ਜਿਹੜੀ ਜਨਤਾ ਨੂੰ ਧੋਖਾ ਦੇ ਰਹੇ ਆ।
ਦੀਵਾਲੀ ਕਾਲਾ ਦਿਵਸ, ਇਹੀ ਹੋਕਾ ਅੰਮ੍ਰਿਤਸਰ ਦਾ ਕਿਸਾਨ ਦੇ ਰਿਹਾ ਹੈ। ਕੇਂਦਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਖਿਲਾਫ ਕਿਸਾਨ ਕਾਲੀ ਦੀਵਾਲੀ ਮਨਾਉਣ ਲਈ ਪੂਰੀ ਤਿਆਰੀ ਕੱਸੇ ਬੈਠੇ ਨੇ।
ਦੇਖੋ, ਇੱਕ ਤਾਂ ਸਵੇਰੇ ਅਸੀਂ ਬੱਸ ਸਟੈਂਡ ਤੋਂ ਜਿਹੜਾ ਆਪਣਾ ਕੌਮੀ ਪੱਧਰ ਦਾ ਬੱਸ ਸਟੈਂਡ ਅੰਮ੍ਰਿਤਸਰ, ਉੱਥੋਂ ਸ਼ੁਰੂਆਤ ਕੀਤੀ ਆ। ਜਿਹੜੇ ਆਪਣੇ ਕੰਡਕਟਰ ਬੱਸ, ਉਹਨਾਂ ਦੇ ਪ੍ਰਾਈਵੇਟ ਬੱਸਾਂ ਦੇ ਜਿਹੜੇ ਐਸੋਸੀਏਸ਼ਨ ਦੇ ਆਗੂ ਸਾਹਿਬਾਨ ਅਜੇ ਵੀ ਸਾਡੇ ਨਾਲ ਖੜੇ ਨੇ, ਉੱਥੇ ਕਰਕੇ ਆਏ ਸੁਬਾਹ। ਹੁਣ ਅਸੀਂ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਵਿੱਚ ਖੜੇ ਆ। ਇੱਥੇ ਬਾਰ ਦੇ ਸਾਰੇ ਆਗੂ ਸਾਹਿਬਾਨ ਨੇ, ਵਕੀਲਾਂ ਨੇ ਸਹਿਯੋਗ ਕੀਤਾ। ਚੈਂਬਰਾਂ ਤੇ ਅਸੀਂ ਪੋਸਟਰ ਵੀ ਲਾਏ ਆ, ਕਾਲੇ ਝੰਡੇ ਵੀ ਲਾਏ ਆ। ਦੂਸਰਾ, ਇਹ ਦੋ ਪ੍ਰੋਗਰਾਮ ਅੱਜ ਅਸੀਂ ਕੀਤੇ ਆ। ਕੱਲ ਅਸੀਂ ਕੋਈ ਬਾਜ਼ਾਰ ਦਾ ਚੋਣ ਕਰਕੇ ਤੇ ਜਿਹੜੇ ਸ਼ਹਿਰੀ ਬੰਦੇ ਆ ਉਹਨਾਂ ਦੀਆਂ ਦੁਕਾਨਾਂ ਤੇ ਹੋਰਨਾਂ ਥਾਨਾਂ ਤੇ ਵੀ ਲਾਵਾਂਗੇ। ਪਰਸੋਂ ਜੋ ਸਾਨੂੰ ਲੱਗਦਾ ਪਿਆ ਸੀ ਸ਼ਾਇਦ ਇੰਡੀਆ ਗੇਟ ਚੌਂਕ ਤੇ ਇਹ ਪ੍ਰੋਗਰਾਮ ਵੱਡਾ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ ਤੇ 14 ਨੂੰ ਪੂਰੇ ਪੰਜਾਬ ਦੇ ਪਿੰਡਾਂ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਫੂਕ ਕੇ ਕਾਲੀ ਦੀਵਾਲੀ ਜਿਹੜੀ ਆ ਪੂਰੀ ਜ਼ੋਰ ਨਾਲ ਮਨਾਈ ਜਾਊਗੀ। ਹਰ ਤਬਕਾ ਜੇ ਹਮਾਇਤ ਕਰ ਰਿਹਾ ਵਾ, ਜੇ ਦੁਕਾਨਦਾਰ ਤੇ ਬੈਠਾ ਦੁਕਾਨਦਾਰ ਕਹਿੰਦਾ ਮੈਂ ਤੁਹਾਡੇ ਨਾਲ ਆ, ਵਕੀਲ ਦੇ ਚੈਂਬਰ 'ਚ ਬੈਠਾ ਵਕੀਲ ਕਹਿੰਦਾ ਮੈਂ ਤੁਹਾਡੇ ਨਾਲ ਆ, ਡਾਕਟਰ ਆਪਣੀ ਕਲੀਨਿਕ 'ਚ ਬੈਠਾ ਕਹਿੰਦਾ ਮੈਂ ਤੁਹਾਡੇ ਨਾਲ ਆ, ਡਰਾਈਵਰ ਆਪਣੀ ਗੱਡੀ ਚਲਾਉਂਦੀ ਕਹਿੰਦਾ ਮੈਂ ਤੁਹਾਡੇ ਨਾਲ ਆ, ਕੰਡਕਟਰ ਆਪਦੀਆਂ ਬੱਸ ਦੀਆਂ ਟਿਕਟਾਂ ਕੱਟਦਾ ਕਹਿੰਦਾ ਮੈਂ ਤੁਹਾਡੇ ਨਾਲ। ਇਸ ਤਰੀਕੇ ਨਾਲ ਹੋਰ ਤਬਕੇ, ਇਹਦਾ ਮਤਲਬ ਉਹਨਾਂ ਨੂੰ ਕੁਛ ਤਾਂ ਸਮਝ ਆਈ ਆ, ਸਮਝ ਤੋਂ ਬਗੈਰ ਤਾਂ ਕੋਈ ਸਪੋਰਟ ਨਹੀਂ ਕਰਦਾ ਹੁੰਦਾ। ਸੋ ਇਸ ਕਰਕੇ ਕਿਉਂਕਿ ਪੰਜਾਬ ਦਾ ਅਰਥਚਾਰਾ ਖੇਤੀ ਪ੍ਰਧਾਨ ਅਰਥਚਾਰਾ ਵਾ, ਜੇ ਖੇਤੀ ਮਾਰੇਗੀ ਤੇ ਇਹਦੇ ਨਾਲ ਜੁੜਿਆ ਹੋਇਆ ਸਾਰਾ ਸਿਸਟਮ ਫੇਲ ਹੋਣਾ ਵਾ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਵੇਖੋ ਤੇ ਲੱਖਾਂ ਲੋਕ ਆਏ ਹੋਣਗੇ ਖਰੀਦੋ ਫਰੋਖਤ ਕਰਨ। ਜੇ ਖਪਤਕਾਰ ਕੋਲ ਪੈਸਾ ਹੀ ਨਹੀਂ ਹੈਗਾ ਤੇ ਮਤਲਬ ਪੰਜਾਬ ਦੇ ਬਾਜ਼ਾਰ ਕਿੱਥੋਂ ਚੱਲਣਗੇ? ਇਸ ਕਰਕੇ ਉਹ ਖੇਤੀ ਦੀ ਅਹਿਮੀਅਤ ਨੂੰ ਸਮਝਦੇ ਹੋਏ ਸਾਰਾ ਪੰਜਾਬ ਸਾਡਾ ਸਹਿਯੋਗੀ ਬਣ ਰਿਹਾ ਤੇ ਪਹਿਲੋਂ ਵੀ ਸਹਿਯੋਗ ਦਿੱਤਾ ਤੇ ਗਾਂਹ ਉਹ ਦੀਵਾਲੀ ਵਾਲੇ ਇਸ ਮਸਲੇ ਤੇ ਵੀ ਸਾਡੇ ਨਾਲ ਖੜੂਗਾ।
ਇੱਧਰ ਬਰਨਾਲਾ 'ਚ ਕਿਸਾਨ ਕਾਲੀ ਦੀਵਾਲੀ ਨਹੀਂ ਮਨਾ ਰਹੇ। ਇਹਨਾਂ ਦਾ ਆਪਣਾ ਤਰਕ ਤੇ ਅੰਦਾਜ਼ ਹੈ।
ਜੋ ਦੀਵਾਲੀ ਆ ਗਈ, ਦੀਵਾਲੀ ਦੇ ਵਿੱਚ ਅਸੀਂ ਕਿਹੜਾ ਕੋਈ ਮਤਲਬ ਹੋਵਾਂਗੇ ਜਾਂ ਸਾਡੇ ਪੰਜਾਬ ਦੇ ਵਿੱਚ ਕੋਈ ਪੈਦਾ ਨਹੀਂ ਹੁੰਦਾ, ਸਾਰਾ ਕੁਝ ਸਾਡੇ ਕੋਲ ਆ, ਅਸੀਂ ਆਪ ਰਾਜੇ ਆਂਗੇ। ਅਸੀਂ ਦੀਵਾਲੀ ਵਧੀਆ ਮਨਾਵਾਂਗੇ। ਸਾਨੂੰ ਕੀ ਲੋੜ ਹੈ ਕਾਲੀ ਦੀਵਾਲੀ ਮਨਾਉਣ ਦੀ? ਅਸੀਂ ਜਲੇਬੀਆਂ ਸਭ ਕੁਝ ਬਣਾਵਾਂਗੇ। ਸਾਨੂੰ ਕੀ ਉਹ ਹੈਗਾ, ਸਾਡੇ ਕੋਲੇ ਸਭ ਕੁਝ ਆ। ਸਾਡੇ ਕੋਲੇ ਮਤਲਬ ਜੋ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਦੁੱਧ ਆ, ਸਾਰਾ ਕੁਛ ਹੈਗਾ। ਅਸੀਂ ਦੀਵਾਲੀ ਕਿਉਂ ਕਾਲੀ ਮਨਾਵਾਂਗੇ? ਕਾਲੀ ਉਹ ਮਨਾਉਣਗੇ ਜਿਨ੍ਹਾਂ ਨੂੰ ਦੁੱਖ ਹੈਗਾ।
ਅਸੀਂ ਤਾਂ ਵਧੀਆ ਮਨਾਵਾਂਗੇ, ਜਿਵੇਂ ਪਰਪੁਲ ਤੇ ਮਨਾਈ ਸੀ। ਦੀਪਮਾਲਾ ਕਰਾਂਗੇ, ਜਲੇਬੀਆਂ ਵੀ ਹੋ ਸਕਦਾ ਅਸੀਂ ਪਕਾਈਏ, ਬਣਾਵਾਂਗੇ ਵਿਚਾਰ। ਚਿੱਟੀ ਦੀਵਾਲੀ ਮਨਾਵਾਂਗੇ। ਕਾਲੀ ਦੀਵਾਲੀ ਮਨਾਉਣ ਨੂੰ ਤਾਂ ਤਾਂ ਮਨਾਈਏ ਅਸੀਂ ਜੇ ਸਾਨੂੰ ਕੁਛ ਨਾ ਹੋਵੇ। ਅਸੀਂ ਤਾਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਸਾਰਾ ਕੁਛ ਹੈਗਾ, ਉਹ ਦੱਸਾਂਗੇ ਵੀ ਅਸੀਂ।
ਅਸੀਂ ਧਰਨਿਆਂ ਤੇ ਮਨਾਵਾਂਗੇ, ਪਲੇਟਫਾਰਮਾਂ ਤੇ ਬੈਠੇ ਆਂ, ਮੌਲਾਂ ਤੇ ਬੈਠੇ ਆਂ, ਟੂਲ ਪਲਾਜ਼ਿਆਂ ਤੇ ਬੈਠੇ ਆਂ। ਸਾਡਾ ਭਾਈਚਾਰਾ ਇਕੱਠਾ ਹੈ। ਸਭ ਤੋਂ ਦੀਵਾਲੀ ਉਸੇ ਦੀ ਹੈ ਜਿਹੜੇ ਇਕੱਠੇ ਨੇ। ਸਾਡੇ ਪਰਿਵਾਰ ਜਦੋਂ ਸਟੇਸ਼ਨਾਂ ਤੇ ਬੈਠੇ ਨੇ, ਪਾਰਕਾਂ ਦੇ ਵਿੱਚ, ਮੌਲਾਂ ਤੇ ਬੈਠੇ ਐ, ਟੂਲ ਪਲਾਜ਼ਿਆਂ ਤੇ ਬੈਠੇ ਐ, ਸਾਡੀ ਇੱਥੇ ਹੀ ਸੁਨਹਿਰੀ ਦੀਵਾਲੀ ਹੋਊ। ਕਾਲੀ ਉਹ ਮਨਾਉਣ ਜਿਹੜੀ ਜਨਤਾ ਨੂੰ ਧੋਖਾ ਦੇ ਰਹੇ ਆ।
ਦੀਵਾਲੀ ਹੋਰ ਤਿਉਹਾਰਾਂ ਵਾਂਗ ਪਿਆਰ ਤੇ ਸਾਂਝ ਦਾ ਪ੍ਰਤੀਕ ਹੈ, ਪਰ ਖੇਤੀ ਕਾਨੂੰਨਾਂ ਖਿਲਾਫ ਕੇਂਦਰ ਨਾਲ ਲੜਾਈ ਵਿਚਕਾਰ ਕਿਸਾਨ ਡਟੇ ਹੋਏ ਨੇ ਤੇ ਤਿਉਹਾਰ ਮਨਾਉਣ ਦਾ ਤਰੀਕਾ ਵੀ ਇਹਨਾਂ ਨੇ ਥੋੜਾ ਬਦਲ ਲਿਆ ਹੈ।